ਜਿੱਥੇ ਮਰਜ਼ੀ ਲੈ ਕੇ ਜਾਓ।
D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਇਸ ਟਾਈਮ ਅਸੀਂ ਖੜ੍ਹੇ ਹਾਂ ਮੇਰੇ ਹੀ ਪਿੰਡ ਦਗਾਲ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ, ਜਿੱਥੇ ਹਨੇਰੀ ਦੇ ਕਾਰਨ ਕੋਈ ਪਤੰਗਾ ਆ ਕੇ ਇੱਥੇ ਸਕੂਲ ਦੇ ਬਾਹਰ ਅੱਗ ਲੱਗੀ ਹੈ ਸੜਕ ਦੇ ਉੱਤੇ, ਜਿਸ ਨੂੰ ਇਹ ਭਰਾ ਨੇ, ਕਿਹੜਾ ਪਿੰਡ ਹੈ ਵੀਰੇ ਆਪਣਾ? ਸ਼ਾਦੀਹਰੀ ਪਿੰਡ ਤੋਂ ਇਹ ਵੀਰ ਜਾਂਦੇ ਜਾਂਦੇ ਖੜ੍ਹ ਗਏ, ਜਿਨ੍ਹਾਂ ਨੇ ਅੱਗ ਦੇ ਉੱਤੇ ਕਾਬੂ ਪਾਇਆ ਹੈ। ਕਿੰਨਾ ਚਿਰ ਹੋ ਗਿਆ ਤੁਹਾਨੂੰ ਐਂਬੂਲੈਂਸ ਨੂੰ ਫੋਨ, ਫਾਇਰ ਬ੍ਰਿਗੇਡ ਨੂੰ?
1 ਘੰਟਾ, ਉਹ 50 ਮਿੰਟ ਹੋ ਗਏ ਪੂਰੇ ਵੀਰੇ।
50 ਮਿੰਟ ਹੋ ਗਏ।
ਉਹਨਾਂ ਦੇ ਅਫਸਰ ਨੇ ਸਾਡੇ ਤੇ ਐਲੀਗੇਸ਼ਨ ਲਾਇਆ, ਕਹਿੰਦਾ ਸ਼ਰਾਬ ਪੀ ਕੇ ਫੋਨ ਕਰ ਰਹੇ ਹੋ, ਜਿੱਥੇ ਮਰਜ਼ੀ ਬਿਠਾ ਕੇ ਲਿਆਓ। ਕਹਿੰਦਾ ਦਾਰੂ ਪੀਤੀ ਆ, ਮੈਂ ਜਿੱਥੇ ਮਰਜ਼ੀ ਡਾਕਟਰੀ ਕਰਾਓ, ਅਸੀਂ ਨਾਲ ਜਾਣ ਨੂੰ ਤਿਆਰ ਹਾਂ। ਅਨਪੜ੍ਹ ਜ਼ਰੂਰ ਆ ਵੀਰੇ, ਠੀਕ ਆ, ਸਾਨੂੰ ਚਲੋ ਕੋਈ ਨੌਲੇਜ ਨਹੀਂ ਹੈਗੀ। ਦਾਰੂ ਪੀਤੀ ਹੋਵੇ, ਜਿੱਥੇ ਮਰਜ਼ੀ ਲਿਆਓ।
ਤੁਸੀਂ 50 ਮਿੰਟਾਂ ਦੇ ਉਰੀ ਖੜੇ ਹੋ, ਅੱਗੇ ਬੁਝਾ ਰਹੇ ਹੋ?
50 ਮਿੰਟਾਂ ਦੇ ਉਰੀ ਖੜੇ ਜੀ।
ਹਾਂ, ਹਾਂ।
ਅਸੀਂ ਕੋਈ ਪਾਥੀਆਂ ਦੇ ਮਾਰੇ ਖੜੇ, ਅਸੀਂ ਇਹ ਕੁੱਲ ਦਰਖਤਾਂ ਦੇ ਮਾਰੇ ਖੜੇ ਹਾਂ।
ਹਾਂ, ਹਾਂ, ਹਾਂ।
ਠੀਕ ਹੈ ਨਾ?
ਇਹ ਦੇਖੋ ਜਿਹੜੇ ਰੁੱਖ ਨੇ, ਇਹ ਰੁੱਖ ਰੁੱਖਾਂ ਨੂੰ ਸੇਕ ਬਹੁਤ ਲੱਗਿਆ ਹੈ।
ਬਚਾਉਣ ਦੀ ਮਾਤਰ ਖੜਿਆ ਜੀ ਅਸੀਂ।
ਇਹ ਦੇਖੋ, ਆਹ ਡਾਹਣਿਆਂ ਨਾਲ ਬਾਈਆਂ ਨੇ ਇਹਨਾਂ ਨੇ ਅੱਗ ਬੁਝਾਈ ਆ। ਤੁਹਾਡੇ ਸਾਹਮਣੇ ਆ ਡਾਹਣੀਆਂ ਦੇ ਵੀ ਪੱਤੇ ਮੱਚ ਗਏ। ਬਹੁਤ ਵਧੀਆ ਇਹਨਾਂ ਨੇ ਬਾਈਆਂ ਨੇ।
ਦਿਖਾਉਣ ਲੱਗ ਰਹੇ ਹੈਗੇ।
ਆ ਐਂਬੂਲੈਂਸ, ਸੌਰੀ, ਐਂਬੂਲੈਂਸ ਨਿਕਲ ਜਾਂਦੀ ਹੈ ਮੂੰਹ ਦੇ ਵਿੱਚੋਂ। ਤੇ ਇਹ ਇਹਨਾਂ ਨੇ ਫੋਨ ਕਰਿਆ ਫਾਇਰ ਬ੍ਰਿਗੇਡ ਨੂੰ, ਤੇ ਇਹ ਤੁਸੀਂ
10 ਵੱਜ ਕੇ 1 ਮਿੰਟਾਂ ਤੇ ਜੀ।
ਪਾਤੜਾਂ ਕੋਈ ਨਹੀਂ ਹੈਗੀ ਆਪਣੇ ਯਾਰ।
10 ਵੱਜ ਕੇ
ਪਾਤੜਾਂ ਨਹੀਂ ਨਾ ਹੈਗੀ। ਤੇ ਇਹ ਹੁਣ ਇਹਨਾਂ ਨੇ 55 ਮਿੰਟਾਂ ਦੇ ਵਿੱਚ ਇੱਥੇ ਐਂਬੂਲੈਂਸ ਪਹੁੰਚੀ ਸੀ, ਜਿਹੜੀ ਹੁਣ ਅੱਗੇ ਗਈ ਹੈ, ਜਦ ਕਿ ਕੱਟ ਇੱਥੇ ਹੀ ਹੈਗਾ। ਇਸ ਜਗ੍ਹਾ ਤੇ ਸੜਕ ਦੇ ਵਿੱਚ ਕੱਟ ਹੈਗਾ। ਤੇ
ਐਲੀਗੇਸ਼ਨ ਲਾ ਕੇ ਦਾਰੂ ਪੀ ਕੇ, ਕੀ ਗੱਲ, ਦਾਰੂ ਪੀਤੇ ਵਾਲੇ ਨੂੰ ਫੋਨ ਨਹੀਂ ਕਰ ਸਕਦਾ?
ਚਲੋ, ਇਹਨਾਂ ਦਾ ਧੰਨਵਾਦ, ਬਾਈਆਂ ਨੇ ਅੱਗ ਤੇ ਕਾਬੂ ਪਾ ਲਿਆ, ਨਹੀਂ ਤਾਂ ਇਹ ਸਾਰੇ ਰੁੱਖ ਮੱਚ ਜਾਣੇ ਸੀ। ਇਹ ਵਾਤਾਵਰਨ ਪ੍ਰੇਮੀ ਨੇ ਬਾਈ। ਕੀ ਨਾਮ ਹੈ ਵੀਰੇ ਆਪਣਾ?
ਮੇਰਾ ਸੁਖਚੈਨ ਸਿੰਘ ਚੈਨੀ।
ਸੁਖਚੈਨ ਸਿੰਘ ਚੈਨੀ, ਪਿੰਡ ਸ਼ਾਦੀਹਰੀ। ਬਾਈ ਦਾ ਦੂਜੇ ਦਾ?
ਉਹਦਾ ਵੀ ਸ਼ਾਦੀਹਰੀ, ਤਰਸੇਮ ਸਿੰਘ ਸੇਮੀ।
ਤਰਸੇਮ ਸਿੰਘ ਸੇਮੀ, ਵਧੀਆ ਬੰਦੇ ਨੇ ਬਾਈ, ਜਿਨ੍ਹਾਂ ਨੇ ਅੱਗ
ਮੇਰੀ ਗੱਲ ਸੁਣੋ ਜੀ। ਹਾਂਜੀ, ਹਾਂਜੀ। ਅਸੀਂ ਇੰਨਾ ਕੁ ਪੁੱਛਣਾ ਚਾਹੁੰਦੇ ਆ ਫਾਇਰ ਬ੍ਰਿਗੇਡ ਦੇ ਅਫਸਰ ਨੂੰ ਵੀ ਜਿਹੜੇ ਦਾਰੂ ਪੀਂਦੇ ਨੇ, ਉਹ ਫੋਨ ਨਹੀਂ ਕਰ ਸਕਦੇ? ਸਾਨੂੰ ਉਹਨਾਂ ਨੇ ਕਿਹਾ ਵੀ ਡਰਿੰਕ ਕੀਤੀ ਹੋਈ ਆ, ਸਾਡੀ ਜਿੱਥੇ ਮਰਜ਼ੀ ਨਾਲ ਬਿਠਾ ਕੇ ਲਿਜਾਣ, ਡਾਕਟਰੀ ਕਰਾਉਣ, ਠੀਕ ਆ, ਸੋਪੀਆਂ ਬਿਲਕੁਲ।
ਹਾਂ, ਹਾਂ।
ਸਾਡਾ ਕੋਈ ਇੱਥੇ ਨਿੱਜੀ ਉਹ ਨਹੀਂ ਹੈਗਾ, ਰੋਡ ਤੋਂ ਲੰਘੇ ਜਾ ਰਹੇ ਸੀ, ਸਰਕਾਰੀ ਸਕੂਲ ਦੇ ਦਰਖਤ ਨੇ, ਉਹ ਮੱਚਦੇ ਨੇ।
ਹਾਂ, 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 ਠੀਕ ਹੈ, ਠੀਕ ਹੈ ਬਾਈ, ਬਹੁਤ ਧੰਨਵਾਦ ਹੈ।
ਮਾਲੀ ਨੁਕਸਾਨ ਹੋ ਗਿਆ, ਸਰਕਾਰ ਕਹਿੰਦੀ ਅਸੀਂ ਜ਼ਿੰਮੇਵਾਰ ਨਹੀਂ, ਅਸੀਂ ਸਰਕਾਰ ਨੂੰ ਪਾਉਣਾ।
ਤੁਸੀਂ ਬਹੁਤ ਧੰਨਵਾਦ ਹੈ ਤੁਹਾਡਾ, ਬਹੁਤ ਧੰਨਵਾਦ ਹੈ। ਦੇਖੋ, ਇਹ ਬਾਈਆਂ ਤੇ ਐਲੀਗੇਸ਼ਨ ਲਾਏ ਵੀ ਇਹਨਾਂ ਨੇ ਸ਼ਰਾਬ ਪੀਤੀ ਹੈ। ਚਲੋ, ਇਹ ਕਹਿੰਦੇ ਸਾਨੇ ਸ਼ਰਾਬ ਨਹੀਂ ਪੀਤੀ, ਪਰ ਜੇ ਕੋਈ ਸ਼ਰਾਬ ਪੀ ਕੇ ਅੱਗ ਬੁਝਾ ਰਿਹਾ ਹੈ ਤਾਂ ਉਹ ਕੀ ਮਾੜਾ ਕੰਮ ਕਰ ਰਿਹਾ ਹੈ, ਦੱਸੋ?
ਮੇਨ ਰੋਡ
ਇੱਥੇ ਸ਼ਰਾਬ ਪੀ ਕੇ ਦੇਸ਼ ਵੀ, ਸ਼ਰਾਬ ਪੀ ਕੇ ਸਰਕਾਰਾਂ ਵੀ ਚੱਲਦੀਆਂ ਨੇ, ਪਰ ਇਹ ਅੱਗ ਬੁਝਾ ਰਹੇ ਨੇ ਬਾਈ, ਇਹਨਾਂ ਨੇ ਸ਼ਰਾਬ ਪੀਤੀ ਵੀ ਨਹੀਂ ਹੋਈ। ਇਹਨਾਂ ਤੇ ਐਲੀਗੇਸ਼ਨ ਲੱਗ ਰਹੇ ਨੇ ਕਿ ਸ਼ਰਾਬ ਪੀ ਕੇ ਤੁਸੀਂ ਫੋਨ ਕਰਿਆ।
ਬਕਾਇਦਾ ਰਿਕਾਰਡਿੰਗ ਹੈ ਜੀ ਆਪਣੇ ਅਫਸਰ ਦੀ।
ਫੋਨ ਨਹੀਂ ਕਰ ਸਕਦੇ ਇਹ ਅੱਗ ਬੁਝਾਉਣ ਲਈ? ਫੋਨ ਤਾਂ ਕੋਈ ਸ਼ਰਾਬੀ ਵੀ ਕਰ ਸਕਦੇ, ਕੋਈ ਵੱਡੀ ਗੱਲ ਨਹੀਂ, ਪਰ ਇਹ ਬਾਈਆਂ ਨੇ, ਤੁਸੀਂ ਦੇਖ ਸਕਦੇ ਹੋ ਸਾਹਮਣੇ, ਕੋਈ ਸ਼ਰਾਬ ਨਹੀਂ ਪੀਤੀ, ਸਹੀ ਸਲਾਮਤ ਹੈ ਇਹ ਬਾਈ।
ਇੰਨਾ ਕਹਿ ਸਕਦੇ ਹਾਂ ਵੀ ਕਿਹੜੇ ਅਫਸਰ ਦੀ।